ਜੰਗਰਮਹਾਦੇਵ ਜੀ ਕੀ ਜੈ ਹੋ ਸਿਆਪਤਿਰਾਜ ਜੰਗਰਮਹਾ ਜੀ ਕੀ ਜੈ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਹਿੰਦੂ ਭਰਾਵਾਂ ਲਈ ਤੇ ਸਾਰੇ ਹੀ ਭਾਰਤ ਵਰਸ਼ ਲਈ 494 ਸਾਲਾਂ ਤੋਂ ਬਾਅਦ ਸਾਨੂੰ ਬਹੁਤ ਹੀ ਸੁਹਾਗਾ ਸਮਾਪਰਪਤ ਹੋਇਆ ਹੈ ਰਾਮ ਮੰਦਰ ਦੇ ਦੁਕਾਟਨ ਦਾ ਉਸ ਦੀਆਂ ਤਿਆਰੀਆਂ ਵਿੱਚ ਸਾਰੇ ਸੁਨਗੜਾ ਵਾਸੀ ਬਹੁਤ ਖੁਸ਼ੀ ਵਿੱਚ ਸ਼ਾਮਲ ਹੋ ਰਹੇ ਨੇ ਤੇ ਖੁਸ਼ੀ-ਖੁਸ਼ੀ ਮਨਾਉਣ ਦੀ ਸਾਰੇ ਕੋਸ਼ਿਸ਼ ਕਰ ਰਹੇ ਨੇ ਇਸ ਵਾਗੂ ਸਮੇਂ ਲਈ ਸਾਰੇ ਹੀ ਸੁਨਗੜਾ ਵਾਸੀ ਵਧਾਈ ਦੇ ਪਾਤਰ ਨੇ ਜੋ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਤੈਨੂੰ ਹੀ ਮੈਂ ਕਹਿੰਦਾ ਹੋਇਆ ਸਾਰੇ ਆਪਣੇ ਭਰਾਵਾਂ ਨੂੰ ਤੇ ਬੱਚਿਆਂ ਨੂੰ ਬਹੁਤ ਹੀ ਵਧਾਈ ਦੇ ਪਾਤਰ ਨੇ ਉਹ ਉਹਨਾਂ ਦੇ ਹੌਸਲਾ ਵਧਾਈ ਕਰਦਾ ਕਿ ਉਹ ਸਾਰੇ ਇਹ ਦਿਨਾਂ ਦੇ ਵਿੱਚ ਜੋ ਅਸੀਂ 20 ਤਰੀਕ ਨੂੰ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ ਉਹ ਚ ਹਮਾ ਹਾਂ ਕੇ ਪਹੁੰਚਣ ਤੇ ਆਪਣਾ ਸਹਿਯੋਗ ਦੇਣ ਸਾਰਿਆਂ ਦਾ ਅਤੀ ਧੰਨਵਾਦੀ ਹੋਵਾਂਗਾ ਜੈ ਸ਼੍ਰੀ ਰਾਮ ਜੀ ਮਹਿਰਮਨ ਵਡੇਰਾ ਰਜਾ ਵਦ ਕਮੇਟੀ ਕਰੀ ਰਹੀ ਹੈ ਜੀ ਮਕਸਦ ਮੜੀ ਮਕਸਦ ਸ੍ਰੀ ਸਾਡੇ ਸ੍ਰੀ ਰਾਮ ਲੱਲਾ ਜੀ ਜਿਹੜੇ ਨੇ ਉਹ 494 ਸਾਲਾਂ ਬਾਅਦ ਬਨਵਾਸ ਘਟ ਕੇ ਆਪਣੇ ਘਰ ਰਾਜ ਮਹਿਲਾਂ ਚ ਜਾ ਰਹੇ ਨੇ ਜਿਹੜਾ ਰਾਜ ਮਹਿਲਾਂ ਜਾ ਰਹੇ ਉਹਦੀ ਖੁਸ਼ੀ ਸਾਰਾ ਦੇਸ਼ ਮਨਾ ਰਿਆ ਉਹੀ ਖੁਸ਼ੀ ਅਸੀਂ 20 ਤਰੀਕ ਨੂੰ ਆਪਣੇ ਸ਼ਹਿਰ ਚ ਆਪਣੇ ਸ਼ਹਿਰ ਵਾਸੀਆਂ ਨਾਲ ਮਨਾ ਰਹੇ ਆ ਜੋ ਅਸੀਂ ਸਾਰੇ ਭਰਾ ਇੱਥੇ ਅੱਜ ਇਕੱਠੇ ਹੋਏ ਸੀ ਇਹ ਅਸੀਂ ਇੱਕ ਸ਼ੋਭਾ ਯਾਤਰਾ ਦਾ ਵੱਡਾ ਜੋ ਵਿਸ਼ਾਸ਼ ਸ਼ੋਭਾ ਯਾਤਰਾ ਕੱਢਣ ਜਾ ਰਹੇ ਆ ਉਹਦੇ ਲਈ ਅਸੀਂ ਇੱਥੇ ਮੀਟਿੰਗ ਅੱਜ ਰੱਖੀ ਸੀਗੀ ਇਸ ਮੀਟਿੰਗ ਜਿਹੜੀ ਇਹ ਮੀਟਿੰਗ ਸੀ ਇਹਦੇ ਵਿੱਚ ਅਸੀਂ ਡਿਸੀਜਨ ਲਿੱਤਾ ਕਿ ਅਸੀਂ ਕੀ ਕਰਨਾ ਅਸੀਂ ਲੋਕਾਂ ਨੂੰ ਉਤਸ਼ਾਹ ਵੀ ਕਰਨਾ ਵਾ ਕਿ ਆਪਣੇ ਘਰ ਦੀਵੇ ਲਾਓ ਲਾਈਟਾਂ ਲਾਓ ਨਵੇਂ ਕੱਪੜੇ ਪਾਓ ਬਨਸਵੰਨੇ ਕਿ ਖੁਸ਼ੀਆਂ ਮਨਾਓ ਕਿ ਦੀਵਾਲੀ ਹਰ ਸਾਲ ਤਾਂ ਆਉਂਦੀ ਆਉਂਦੀ ਆ ਇਹ 494 ਸਾਲਾਂ ਬਾਅਦ ਸਾਨੂੰ ਦੇਨ ਮਿਲੀ ਆ ਕਿ ਜਿਹੜੀ ਇਹ ਰਾਮ ਲੱਲਾ ਜੀ ਦੀ ਆਪਣੇ ਘਰ ਵਾਪਸੀ ਕੀਤੀ ਆ ਇਹ ਸਾਡੀ ਦੀਵਾਲੀ ਤੋਂ ਘੱਟ ਨਹੀਂ ਐ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਭਾਈ ਸਾਰੇ ਹੋਮ ਹਮਾ ਕੇ 20 ਤਰੀਕ ਨੂੰ ਦੁਰਗਾ ਮਾਤਾ ਮੰਦਰ ਵਿਖੇ ਪਹੁੰਚੋ ਜਿੱਥੋਂ ਕਿ ਇਹ ਵਿਸ਼ਾਲ ਸ਼ੋਭਾ ਯਾਤਰਾ ਦਾ ਆਰੰਭ ਹੋਣਾ ਹੈ ਇਸ ਵਿੱਚ ਤੁਹਾਨੂੰ ਖੂਬ ਸੂਰਤ ਚਾਂਕੀਆਂ ਦੇਖਣ ਨੂੰ ਮਿਲਣਗੀਆਂ ਜਿਸ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਆਂ ਤੇ ਹਨੂਮਾਨ ਜੀ ਦੇ ਵਿਸ਼ਾਲ ਰੂਪ ਵੀ ਦੇਖਣ ਨੂੰ ਮਿਲਣਗੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਮੌਤਵਰ ਸੱਜਣਾਂ ਨੂੰ ਵੀ ਬੇਨਤੀ ਕਰਦਾ ਕਿ 20 ਤਰੀਕ ਨੂੰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਤੇ ਦੁਰਗਾ ਮਾਤਾ ਮੰਦਰ ਤੋਂ ਜਿਹੜੀ ਸ਼ੋਭਾ ਯਾਤਰਾ ਸ਼ੁਰੂ ਹੋਣੀ ਆ ਇਸ ਵਿੱਚ ਸਾਡਾ ਸਹਿਯੋਗ ਦੇਣ ਥੈਂਕ ਯੂ ਸ਼ੋਭਾ ਯਾਤਰਾ ਦੁਰਗਾ ਮੰਦਰ ਤੋਂ 1 ਵਜੇ ਸ਼ੁਰੂ ਹੋਏਗੀ ਤੇ ਸ਼ਾਮ ਨੂੰ 7 8 9 ਵਜੇ ਸਮਾਪਤ ਹੋਏਗੀ। ਜੈ ਸ਼੍ਰੀ ਰਾਮ। ਜੈ ਕੀ ਨਾ ਜੀ? ਬਲਰਾਮ ਸ਼ਰਮਾ। ਅਸ਼ਰਮਾ ਜੀ ਅੱਜ ਮੀਟਿੰਗ ਕੀਤੀ ਹੈ ਕੀ ਮਕਸਦ ਹੈ ਤੁਹਾਡਾ? ਉਹ ਵਸੇ ਜਿਹੜਾ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ 20 ਤਰੀਕ ਨੂੰ ਰਾਮ ਮੰਦਰ ਦੇ ਸਬੰਧ ਵਿੱਚ ਸ਼ਹਿਰ ਵਾਸੀਆਂ ਨੂੰ ਨਮੰਤਰਣ ਪੱਤਰ ਦੇਣ ਜਾ ਰਹੇ ਹਾਂ। ਉਹ ਬੇਨਤੀ ਕਰਨ ਜਾ ਰਹੇ ਹਾਂ ਸ਼ਹਿਰ ਵਾਸੀਆਂ ਨੂੰ ਵੀ 22 ਤਰੀਕ ਨੂੰ ਜੋ ਯੋਧਿਆ ਦਾ ਸਾਡਾ ਰਾਮ ਮੰਦਰ ਬਣ ਜਾ ਰਿਹਾ ਵੱਧ ਵੱਧ ਸ਼ਹਿਰ ਵਾਸੀ ਉਹਦੇ ਵਿੱਚ ਹਿੱਸਾ ਲੈਣ ਇਨਾ ਕਹਿਣਾ ਹੈ ਜੈ શ્રી ਰਾਮ ਜੈ ਕੀਨਾ ਜੀ ਸੰਦੀਪ ਭਾਰਤੀ ਜੀ ਜੈ શ્રી ਰਾਮ ਭਾਰਤੀ ਜੀ ਅੱਜ ਮੀਟਿੰਗ ਕੀਤੀ ਗਈ ਹੈ ਕੀ ਫੈਸਲੇ ਲਿੱਤੇ ਗਏ ਨੇ ਇਹਦੇ ਵਿੱਚ ਬਹੁਤ ਅਹਿਮ ਫੈਸਲਾ ਸਭ ਤੋਂ ਪਹਿਲਾਂ ਤਾਂ ਜੀ ਸਾਰੇ ਹੀ ਦੇਸ਼ ਵਾਸੀਆਂ ਨੂੰ ਪੂਰੇ ਦੁਨੀਆ ਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ 494 ਸਾਲ ਬਾਅਦ ਪ੍ਰਭੂ શ્રી ਰਾਮ ਦੀ ਪ੍ਰਾਣ ਪ੍ਰਤੀਸ਼ਟਾ ਅਯੁੱਧਿਆ ਵਿੱਚ ਹੋਣੀ ਜਾ ਰਹੀ ਹੈ ਸਾਰਿਆਂ ਨੇ ਹੰਮ ਹਮਾ ਕੇ ਇਸ ਵਿੱਚ ਹਿੱਸਾ ਲੈਣਾ ਹੈ ਦਵਾਲੀ ਦੀ ਤੀਤਰਾ ਮਨਾਣਾ ਹੈ ਪਟਾਕੇ ਚਲਾਣੇ ਆ ਦੀਪ ਮਾਲਾ ਕਰਨੀ ਹੈ ਔਰ 20 ਤਰੀਕ ਨੂੰ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਦੁਰਗਾ ਮਾਤਾ ਮੰਦਰ ਤੋਂ 1 ਵਜੇ ਸ਼ੋਭਾ ਯਾਤਰਾ ਦਾ ਆਰੰਭ ਕਰਾਂਗੇ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੋ ਔਰ ਸਾਡਾ ਸਹਿਯੋਗ ਦਿਓ ਤੇ 22 ਤਰੀਕ ਦਾ ਕੀ ਪ੍ਰੋਗਰਾਮ ਤੁਹਾਡਾ 22 ਤਰੀਕ ਨੂੰ ਜੀ ਸਵੇਰੇ 11 ਵਜੇ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਜੋ ਕੇ ਚੌਂਕ ਦੇ ਵਿੱਚ ਲਗਾਇਆ ਜਾਵੇਗਾ ਸ਼ਾਮ ਦੇ 5 6 ਵਜੇ ਤੱਕ ਜੈ ਸਿਦਾ ਜੀ ਬਨੋਸ਼ ਸਿਵਾੜੀ ਸਰਪਟਾ ਸਾਬ ਜੀ ਮੀਟਿੰਗ ਦਿੱਤੀ ਆ ਸਾਰੇ ਹਿੰਦੂ ਬੰਦੇ ਇਕੱਠੇ ਹੋਏ ਨੇ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਬਾਇ ਪ੍ਰਗਟ ਕਿਰਪਾਲਾ ਦੀਨ ਦੇ ਆਲਾ ਕੌਸ਼ਲ ਲਿਆ ਹਿਤਕਾਰੀ ਸਾਡੇ ਪ੍ਰਭੂ શ્રી ਰਾਮ 494 ਸਾਲਾਂ ਦੇ ਬਾਅਦ ਅੱਜ ਅਯੁੱਧਿਆ ਦੇ ਵਿੱਚ ਬਬਿਆ ਰਾਮ ਮੰਦਰ ਦਾ ਨਿਰਮਾਣ ਹੋਣ ਜਾ ਰਿਹਾ ਹੈ 22 ਤਰੀਕ ਨੂੰ શ્રી ਰਾਮ ਆਪਣੇ ਕਕਸ਼ ਦੇ ਵਿੱਚ ਬੈਠਣ ਕੇ ਬਿਰਾਜਮਾਨ ਹੋਣਗੇ ਮਹਿਲਾਂ ਦੇ ਵਿੱਚ ਸੋ ਇਸ ਦੀ ਖੁਸ਼ੀ ਦੇ ਵਿੱਚ ਅੱਜ ਸਮਰਾਲਾ ਵਿੱਚ ਇੱਕ ਬਹੁਤ ਹੀ ਅਹਿਮ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ 22 ਤਰੀਕ ਨੂੰ ਜਿਸ ਦਿਨ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰティਸ਼ਠਾ ਹੋਣੀ ਹੈ ਉਸ ਦੇ ਬਾਬਤ ਅਸੀਂ ਅੱਜ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿੱਤਾ ਗਿਆ ਕਿ 22 ਤਰੀਕ ਨੂੰ ਇੱਕ ਬਹੁਤ ਹੀ ਵੱਡਾ ਵਿਸ਼ਾਲ ਲੰਗਰ ਲਗਾਇਆ ਜਾਵੇਗਾ ਜਿਸ ਦੇ ਵਿੱਚ ਚਨੇ ਕੁਲਚੇ ਖੀਰ ਹੋਰ ਵੀ ਵਧੀਆ-ਵਧੀਆ ਪਕਵਾਨ ਭਗਵਾਨ ਸ਼੍ਰੀ ਰਾਮ ਦੀ ਖੁਸ਼ੀ ਦੇ ਵਿੱਚ ਸਾਰੇ ਹੀ ਰਾਮ ਭਗਤਾਂ ਨੂੰ ਖਿਲਾਏ ਜਾਣਗੇ ਲੰਗਰ ਦੇ ਰੂਪ ਦੇ ਵਿੱਚ ਔਰ ਇੱਕ ਬਹੁਤ ਹੀ ਵਿਸ਼ਾਲ ਐਲਈਡੀ ਦਾ ਆਯੋਜਨ ਕੀਤਾ ਜਾਵੇਗਾ ਜਿਸ ਦੇ ਵਿੱਚ ਲਾਈਵ ਟੈਲੀਕਾਸਟ ਅਯੋਧਿਆ ਦੇ ਵਿੱਚੋਂ ਸ਼੍ਰੀ ਰਾਮ ਭਗਵਾਨ ਦਾ ਅਸੀਂ ਦੇਖਾਂਗੇ ਸੋ ਸਾਰੇ ਹੀ ਰਾਮ ਭਗਤਾਂ ਨੂੰ ਬਹੁਤ ਬਹੁਤ ਅਸੀਂ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਸਾਡੇ ਰਾਮ ਭਗਤ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਵੀ ਬੈਠੇ ਨੇ ਜਿਸ ਵੀ ਸਾਧਨ ਦੇ ਵਿੱਚ ਨੇ ਹਰੇਕ ਰਾਮ ਭਗਤ ਆਪਣੇ ਘਰ ਦੇ ਵਿੱਚ ਇਹ ਦੀਵਾਲੀ ਮਨਾਵੇ ਉਤਸਵ ਮਨਾਵੇ ਬਹੁਤ ਹੀ ਵਧੀਆ ਦਿਨ ਸਾਡੇ ਲਈ ਇਹ ਮਿਲਿਆ ਹੈ ਸੋ ਸਾਰੇ ਹੀ ਰਾਮ ਭਗਤਾਂ ਨੂੰ ਬੇਨਤੀ ਹੈ ਕਿ 22 ਤਰੀਕ ਨੂੰ ਵਧੀਆ-ਵਧੀਆ ਆਪਣਾ ਆਯੋਜਨ ਕਰਨਾ ਹੈ ਸੋ ਸਾਰੇ ਭਗਤਾਂ ਨੂੰ ਜੈ શ્રી ਰਾਮ